ਇਤਿਹਾਸ ਦੇ ਪੰਨਿਆਂ ਦਾ ਪਹਿਲਾ ਕੰਮ, ਅਨੋਖਾ ਕੰਮ ਆ, ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਊਗਾ ਸੁਨਹਿਰੇ ਅੱਖਰਾਂ 'ਚ। ਇੱਕ ਕੰਮ ਕੀਤਾ ਆਪਣੇ ਯਾਰ ਬੇਲੀ ਨੇ, ਤੁਹਾਨੂੰ ਦਿਖਾਉਣਾ ਮੈਂ। ਆਹ ਸਵਿਫਟ ਗੱਡੀ ਲੱਗ ਗਈ ਸੀ ਰਾਤ, ਲੱਗੀ ਕਾਹਦੀ, ਉਖਲੀ ਡਿੱਗੀ ਸੀ। ਆਹ ਚਿਮਟਾ ਚੱਕੀ, ਆਹ ਚਿਮਟਾ ਟੇਢਾ ਹੋ ਗਿਆ ਸੀ ਇਹਦਾ, ਤੇ ਉੱਥੋਂ ਟੋਅ ਕਰਕੇ ਲਿਆਏ ਨੇ, ਉਹ ਪਿਆ ਲਾਏ ਟਾਇਰ। ਟੋਚਨ ਪਤਾ ਕੀ ਕੀਤਾ ਬੇਲੀਆਂ ਨੇ? ਸੀਟ ਬੈਲਟਾਂ ਵੱਢ ਲਈਆਂ ਗੱਡੀ ਦੀਆਂ, ਆਹ ਖੋਲ੍ਹ ਕੇ, ਇੱਧਰਲੀ ਤੇ ਇੱਕ ਆਹ, ਦੋਨੇ ਸੀਟ ਬੈਲਟਾਂ ਵੱਢ ਕੇ ਟੋਚਨ ਬਣਾਇਆ। ਆਹ ਦੇਖੋ ਪਈਆਂ ਮੂਹਰਲੀਆਂ ਸੀਟ ਬੈਲਟਾਂ। ਇਹੋ ਜਿਹਾ ਕੰਮ ਪਹਿਲਾਂ ਕਿਸੇ ਨੇ ਕਰਿਆ ਕਿ ਨਹੀਂ ਕੀਤਾ, ਆਹ ਜ਼ਰੂਰ ਦੱਸਿਓ। ਮੈਂ ਤਾਂ ਜ਼ਿੰਦਗੀ 'ਚ ਆਪਦੀ ਪਹਿਲੀ ਵਾਰ ਦੇਖਿਆ ਕੰਮ। ਆਹ ਪਈਆਂ ਨੇ, ਤੁਸੀਂ ਆਪਦੀ ਰਾਏ ਜ਼ਰੂਰ ਦਿਓ।